ਰਾਦੇ ਰਾਦੇ ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਹਾਣੀ ਤੈਨੂੰ ਦੂਰ ਵਿਆਹੂ ਪਿਓ ਦੇ ਪਿਆਰ ਲਈ ਤਰਸਦੀ ਇੱਕ ਧੀ ਦੀ ਕਹਾਣੀ ਕਹਾਣੀਕਾਰ ਨੇ ਸਿਮਰੀ ਪ੍ਰੀਤਕੌਰ ਤੈਨੂੰ ਦੂਰ ਵਿਆਹੂ ਜਦੋਂ ਮੈਂ ਮਾਂ ਤੋਂ ਕੁਝ ਖਾਣ ਲਈ ਮੰਗਦੀ ਜਾਂ ਫਿਰ ਮੇਰੀ ਆਵਾਜ਼ ਕਿਸੇ ਹੋਰ ਗੱਲੋਂ ਬਾਪੂ ਦੇ ਕੰਨੀਆਂ ਜਾ ਪੈਂਦੀ ਤੈਨੂੰ ਦੂਰ ਵਿਆਹੂ ਇਹ ਸ਼ਬਦ ਮੇਰੇ ਲਈ ਸੌਗਾਤ ਹੀ ਸਨ ਬਾਪੂ ਮੇਰੇ ਨਾਲ ਕੋਈ ਹੋਰ ਗਲਤ ਕਰਦਾ ਨਹੀਂ ਸੀ। ਭਾਵੇਂ ਇਹ ਸ਼ਬਦ ਮੇਰੇ ਮਨ ਨੂੰ ਚੰਗੇ ਨਹੀਂ ਲੱਗਦੇ ਸਨ ਪਰ ਮਨ ਨੂੰ ਇੱਕ ਤਸੱਲੀ ਸੀ ਕਿ ਬਾਪੂ ਮੇਰੇ ਲਈ ਕੁਝ ਬੋਲਦਾ ਤਾਂ ਹੈ। ਅੱਖਾਂ ਭਰੀ ਮੈਂ ਇਹਨਾਂ ਪਲਾਂ ਨੂੰ ਚੇਤੇ ਕਰ ਰਹੀ ਸਾਂ। ਅੱਜ ਮੈਂ ਬਾਪੂ ਨੂੰ ਜਾ ਕੇ ਆਖਾਂਗੀ ਆ ਉਠ ਵੇਖ ਬਾਪੂ ਮੈਂ ਦੂਰੋਂ ਆਈਆਂ ਤੈਨੂੰ ਮਿਲਣ। ਜੇ ਨਾ ਉਠਿਆ ਤਾਂ ਬਾਹੋਂ ਫੜ ਉਠਾਵਾਂਗੀ ਤੇ ਪੁੱਛਾਂਗੀ ਕੱਢ ਲਈ ਦਿਲ ਦੀ ਬੜਾਸ ਹੋ ਗਿਆ ਦਿਲ ਰਾਜੀ ਤੇਰਾ ਮੈਨੂੰ ਦੂਰ ਵਿਆਕੇ ਫਿਰ ਇੱਕ ਸੱਚ ਨੇ ਮੈਨੂੰ ਸੁਪਨੇ ਚੋਂ ਕੱਢ ਕੇ ਹਕੀਕਤ ਵਿੱਚ ਲਿਆਂਦਾ ਬਾਪੂ ਨੂੰ ਕਿੱਥੋਂ ਉਠਾ ਲਾਂਗੀ ਉਹ ਤਾਂ ਸੌ ਗਿਆ ਗੁੜੀ ਨਿੰਦਰੀ ਅੱਜ ਦਿਲ ਕਰਦਾ ਸੀ ਖੰਬਲਾ ਕੇ ਉੱਡ ਜਾਵਾਂ ਤੇ ਬਾਪੂ ਦੀ ਲੋਥ ਤੇ ਤਾਂਹਾ ਮਾਰ ਕੇ ਰੋਵਾਂ ਪਰ ਗੱਡੀ ਤਾਂ ਆਪਣੀ ਚਾਲੇ ਤੁਰੀ ਜਾ ਰਹੀ ਸੀ ਆਵੇਂ ਬਾਪੂ ਦੇ ਦਿਲ ਵਿੱਚ ਮੇਰੇ ਲਈ ਕੋਈ ਥਾਂ ਨਹੀਂ ਸੀ ਪਰ ਮੇਰੇ ਲਈ ਤਾਂ ਉਹ ਪਿਓ ਸੀ ਜਿਸ ਪਿਓ ਨੇ ਮੈਨੂੰ ਨਾ ਕਦੇ ਧੀ ਵਾਲਾ ਚਰਚਾ ਦਿੱਤਾ ਤੇ ਨਾ ਹੀ ਕਦੀ ਪਿਆਰ ਮੇਰੇ ਹੰਝੂ ਆਪ ਮੁਹਾਰੇ ਅੱਖੋਂ ਬਾਹਰ ਆ ਗਏ ਮੈਂ ਆਪਣੇ ਰੁਮਾਲ ਨਾਲ ਹੰਝੂਆਂ ਨੂੰ ਪੋਚਿਆ ਮੇਰੇ ਨਾਲ ਕਿਹੜਾ ਕੋਈ ਹੋਰ ਸੀ ਜਿਹੜਾ ਮੇਰੇ ਹੰਝੂ ਪੂੰਝਦਾ ਆਸ-ਪਾਸ ਬੈਠੇ ਲੋਕਾਂ ਦੀ ਨਿਗਾਹ ਮੇਰੇ ਵੱਲ ਘੁੰਮ ਰਹੀ ਸੀ ਮੈਂ ਆਪਣਾ ਮੋਬਾਈਲ ਕੱਢ ਕੇ ਵੱਡੇ ਭਰਾ ਦਾ ਨੰਬਰ ਮਿਲਾਇਆ ਵੀਰ ਮੈਨੂੰ ਸਟੇਸ਼ਨ ਤੋਂ ਆ ਕੇ ਲੈ ਜਾਈ ਲਾਗੇ ਆ ਕੇ ਫਿਰ ਫੋਨ ਕਰ ਮੇਰੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਉਹ ਬੋਲਿਆ ਨਹੀਂ ਜੀਤੀਏ ਸਾਤੋਂ ਆ ਨਹੀਂ ਹੋਣਾ ਤੂੰ ਆਪੇ ਆ ਜਾਈਂ ਨਾਲੇ ਤੈਨੂੰ ਵੀ ਰਾਹ ਦਾ ਪਤਾ ਹੈ ਸਾਡਾ ਤਾਂ ਆਪਣਾ ਨਹੀਂ ਪਤਾ ਕਦੋਂ ਤੁਰੀਏ ਘਰੇ ਮਿਸਤਰੀ ਲਾਇਆ ਹੋਇਆ ਹੈ ਦਿਹਾੜੀ ਤਾਂ ਪੂਰੀ ਕਰਵਾਉਣੀ ਹੈ ਨਾ ਹੁਣ ਪਰ ਆਇਕੋਸਾਂ ਵਿੱਚ ਆਪਣੀ ਮਜਬੂਰੀ ਸੁਣਾ ਗਿਆ ਫਿਰ ਸੋਚਿਆ ਦੂਜੇ ਭਰਾ ਨੂੰ ਆਖ ਦਿੰਦੀਆਂ ਪਰ ਮਨ ਵਿੱਚ ਔੜੀ ਕਿ ਪਤਾ ਨਹੀਂ ਉਹ ਕੀ ਜਵਾਬ ਦੇਊ ਇਹ ਸੋਚ ਕੇ ਮੈਂ ਆਪਣਾ ਮੋਬਾਈਲ ਪਰਸ ਵਿੱਚ ਪਾ ਲਿਆ ਬਾਪੂ ਨੂੰ ਜਾ ਕੇ ਪੁੱਛਾਂਗੀ ਕਿ ਬਾਪੂ ਤੇਰੇ ਪੁੱਤਾਂ ਨੇ ਕਿੰਨੀ ਕੁ ਸੇਵਾ ਕੀਤੀ ਤੇਰੀ ਸ਼ੇਰ ਆਖਦਾ ਹੁੰਦਾ ਸੀ ਉਦੋਂ ਤਾਂ ਹੁਣ ਤੇਰੇ ਸ਼ੇਰ ਕਿੱਥੇ ਨੇ ਮੈਨੂੰ ਤਾਂ ਬਾਪੂ ਸ਼ਾਇਦ ਦੁਨੀਆ 'ਚ ਆਉਣ ਹੀ ਨਾ ਦਿੰਦਾ ਜਾ ਫਿਰ ਆਉਂਦਿਆਂ ਹੀ ਗਲਾ ਕੁੱਟ ਕੇ ਮਾਰ ਦਿੰਦਾ ਬਾਪੂ ਦੀ ਜੀ ਨਾਲ ਬੈਣੀ ਉੱਠਣੀ ਸੀ ਉਹ ਅੱਤ ਦੇ ਨਸ਼ੇੜੀ ਸੀ ਭਾਵੇਂ ਬਾਪੂ ਆਪ ਸ਼ਰਾਬ ਤੋਂ ਬਿਨਾਂ ਹੋਰ ਕੋਈ ਨਸ਼ਾ ਨਹੀਂ ਕਰਦਾ ਸੀ ਪਰ ਯਾਰੀ ਤਾਂ ਚੰਦਰੇ ਲੋਕਾਂ ਨਾਲ ਸੀ ਉਸ ਰਾਤ ਮਾਂ ਦਾ ਚਿੱਤ ਬਹੁਤ ਘਬਰਾ ਰਿਹਾ ਸੀ ਹਜੇ ਥੋੜੇ ਹੀ ਦਿਨ ਟੱਪੇ ਸਨ ਤੇ ਮਾਂ ਨੇ ਬਾਪੂ ਨੂੰ ਨਹੀਂ ਦੱਸਿਆ ਸੀ ਹਜੇ ਮੈਂ ਮਾਂ ਦੇ ਪੇਟ ਵਿੱਚ ਆ ਗਈ ਸਾਂ ਮਾਂ ਨੂੰ ਗੋਲੀ ਲਿਆ ਕੇ ਦੇਣ ਦਾ ਆਖ ਬਾਪੂ ਘਰੋਂ ਨਿਕਲਿਆ ਸੀ ਪਰ ਗੋਲੀ ਲਿਉਂਦੀ ਥਾਂ ਆਪਣੇ ਯਾਰਾਂ ਦੀ ਢਾਣੀ ਵਿੱਚ ਆ ਬੈਠਾ ਮਾਂ 2 ਘੰਟੇ ਉਡੀਕਦੀ ਰਹੀ ਜੁੰਡਲੀ ਦੀ ਆਪਸ ਵਿੱਚ ਲੜਾਈ ਹੋ ਗਈ ਨਸ਼ੇ ਨੇ ਹੋਸ਼ ਭੁਲਾ ਦਿੱਤੇ ਬਾਪੂ ਥੋੜਾ ਹੋਸ਼ ਵਿੱਚ ਸੀ ਤੇ ਉਸਨੇ ਬੜਾ ਸਮਝਾਇਆ ਬੁਝਾਇਆ ਪਰ ਹੱਥੋਂ ਪਾਈ ਹੁੰਦਿਆਂ ਇੱਕ ਜਣਾ ਬੁੜਕ ਗਿਆ ਪੁਲਿਸ ਨੇ ਸਾਰੀ ਜੁੰਡਲੀ ਨੂੰ ਕਤਲ ਦੇ ਕੇਸ ਚ ਅੰਦਰ ਕਰ ਦਿੱਤਾ ਬਾਹਰ ਆ ਕੇ ਬਾਪੂ ਨੇ ਨਮਾ ਟੌਂਕ ਕੱਢ ਲਿਆ ਇਸ ਮਨਹੂਸ ਕਰਕੇ ਮੈਨੂੰ ਜੇਲ੍ਹ ਜਾਣਾ ਪੈ ਗਿਆ ਇਹ ਤੇਰੇ ਢਿੱਡ ਚ ਵੜੀ ਤੇ ਮੈਂ ਜੇਲ੍ਹ ਵਿੱਚ ਸਾਡੇ ਖਾਨਦਾਨ ਨੇ ਕਦੇ ਥਾਣਿਆਂ ਦਾ ਮੂੰਹ ਨਹੀਂ ਵੇਖਿਆ ਸੀ ਇਹਨੂੰ ਮੇਰੇ ਤੋਂ ਪਰੇ ਹੀ ਰੱਖੀ ਮੇਰੇ ਮੂਹਰੇ ਨਾ ਆਉਣ ਦੇ ਇਹਨੂੰ ਬਾਪੂ ਨੂੰ ਮੈਂ ਪੁੱਛਣਾ ਚਾਹੁੰਦੀ ਸਾਂ ਕਿ ਉਹ ਜੇਲ੍ਹ ਗਿਆ ਤਾਂ ਆਪਣੀ ਗਲਤੀ ਕਰਕੇ ਮੇਰੇ ਜੰਮਣ ਕਰਕੇ ਕਿੰਜ ਮੈਨੂੰ ਮਨਹੂਸ ਆ ਕੇ ਉਹ ਆਪਣੇ ਗੁਨਾ ਲ ਕੋ ਲੈਣਾ ਚਾਹੁੰਦਾ ਸੀ ਸਮੇਂ ਦੀ ਤਾਣੀ ਵਿੱਚ ਮੈਂ ਵੇਲ ਵਾਂਗ ਵਧਣ ਲੱਗੀ ਮਾਂ ਮੇਰੇ ਖੰਭਾਂ ਨੂੰ ਪਰਵਾਜ਼ ਦੇਣਾ ਚਾਹੁੰਦੀ ਸੀ ਪਰ ਬਾਪੂ ਦੇ ਡਰ ਨੇ ਮੇਰੇ ਖੰਭਾਂ ਨੂੰ ਖੁੱਲਣ ਲਈ ਇਜਾਜ਼ਤ ਹੀ ਨਹੀਂ ਦਿੱਤੀ ਮੇਥੋਂ ਵੱਡੇ ਦੋ ਭਰਾਵਾਂ ਲਈ ਬਾਪੂ ਹੱਥੀ ਛਾਵਾ ਕਰਦਾ ਚੰਗੇ ਸਕੂਲਾਂ ਵਿੱਚ ਪੜਾਉਣ ਮਗਰੋਂ ਕਾਲਜਾਂ ਵੱਲ ਤੋਰਿਆ ਮਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਪੰਜਵੀਂ ਕਰਵਾਈ ਬਾਪੂ ਦੀ ਨਫ਼ਰਤ ਮੈਨੂੰ ਸੋਚਣ ਲਈ ਮਜਬੂਰ ਕਰਦੀ ਸੀ ਕਿ ਬਾਪੂ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਰਦਾ ਹੈ ਮੇਰੇ ਤੇ ਮੇਰੇ ਭਰਾਵਾਂ ਵਿੱਚ ਜੋ ਫਰਕ ਸੀ ਉਹ ਬਾਪੂ ਦੀ ਨਜ਼ਰ ਵਿੱਚ ਬਹੁਤ ਵੱਡਾ ਸੀ ਜੇ ਮੈਂ ਮਾਂ ਨਾਲ ਕੋਈ ਗੱਲ ਕਰ ਰਹੀ ਹੁੰਦੀ ਤੇ ਬਾਪੂ ਦੇ ਕੰਨੀ ਪੈ ਜਾਂਦੀ ਤਾਂ ਉਹ ਝਟ ਅੱਗ ਬਬੂਲਾ ਹੋ ਉੱਠਦਾ ਬੋਲ ਲੈ ਜਿੰਨਾ ਬੋਲਣਾ ਤੂੰ ਤੈਨੂੰ ਤਾਂ ਮੈਂ ਐਸੇ ਥਾਂ ਵਿਆਹ ਹੂੰ ਜਿੱਥੋਂ ਤੂੰ ਨਾ ਕਦੇ ਆ ਸਕੀ ਤੇ ਨਾ ਹੀ ਤੇਰੇ ਬੋਲ ਸਾਡੇ ਕੰਨਾਂ 'ਚ ਪੈਣ ਮਾਂ ਦੀਆਂ سینੇ ਵਿੱਚ ਲੀਆਂ ਸੀਸਕੀਆਂ ਆਖ ਰਹੀਆਂ ਹੁੰਦੀਆਂ ਕਿ ਤੇਰੇ ਕੰਨਾਂ ਨੂੰ ਹੀ ਬੋਲ ਚੰਗੇ ਨਹੀਂ ਲੱਗਦੇ ਮੈਂ ਤਾਂ ਢਿੱਡੋ ਜਣੀ ਆ ਮੇਰੇ ਦਿਲ ਤੋਂ ਪੁੱਛ ਕੇ ਵੇਖ ਮੈਂ ਕਿਵੇਂ ਦੂਰ ਵਿਆਹ ਹੂੰ ਫਿਰ ਮਾਂ ਮੇਰੇ ਚਿਹਰੇ ਤੋਂ ਪੜਨਾ ਚਾਹੁੰਦੀ ਕਿ ਮੇਰੇ ਉੱਤੇ ਬਾਪੂ ਦੇ ਤਿੱਖੇ ਬੋਲਾਂ ਦਾ ਕੀ ਅਸਰ ਪੈਂਦਾ ਪਰ ਮੇਰੇ ਚਿਹਰੇ ਤੇ ਚਿੰਤਾ ਦੀ ਕੋਈ ਲਕੀਰ ਨਾ ਵੇਖ ਕੇ ਆਪਣੇ ਬੋਝ ਤੋਂ ਸੁਰਖਰੂ ਹੋ ਜਾਂਦੀ ਬਾਪੂ ਦੀ ਬੇਰੁਖੀ ਦਾ ਮੇਰੇ ਤੇ ਕੋਈ ਅਸਰ ਤਾਂ ਹੀ ਪੈ ਸਕਦਾ ਸੀ ਜੇ ਮੈਂ ਕਦੇ ਬਾਪੂ ਦਾ ਪਿਆਰ ਮਾਣਿਆ ਹੁੰਦਾ ਜਦੋਂ ਬਾਪੂ ਨਾਲ ਵਾਪਿਆ ਸੀ ਸਿਰਫ ਗਾਲਾਂ ਹੀ ਤਾਂ ਨਸੀਬ ਹੋਈਆਂ ਸਨ ਗੱਡੀ ਦੀ ਕੂੰਕੂਨੇ ਮੈਨੂੰ ਯਾਦਾਂ ਦੀ ਨੀਂਦ ਚੋਂ ਉਠਾ ਦਿੱਤਾ ਗੱਡੀ ਰੁਕ ਗਈ ਸੀ ਕੋਈ ਸਟੇਸ਼ਨ ਸੀ ਆਇਆ ਗੁਰਦੁਆਰੇ ਦੇ ਦਰਸ਼ਨਾਂ ਲਈ ਸੰਗਤ ਸੀ ਆਈ ਹੋਈ ਮੈਂ ਫਿਰ ਕਿਸੇ ਯਾਦ ਦੇ ਕੋਨੇ ਨਾਲ ਜਾ ਜੁੜੀ ਮੈਨੂੰ ਤਾਂ ਬਾਪੂ ਦੀ ਕੈਦ ਵਿੱਚ ਕਿਸੇ ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ ਸੀ ਮੇਰੇ ਅਨੰਦ ਕਾਰਜਾਂ ਵਾਲੇ ਦਿਨ ਬਾਪੂ ਪਤਾ ਨਹੀਂ ਮੈਨੂੰ ਕਿਵੇਂ ਲੈ ਕੇ ਗਿਆ ਸੀ ਅਨੰਦ ਕਾਰਜ ਜਿਨ੍ਹਾਂ ਦੇ ਅਰਥ ਉਦੋਂ ਮੈਂ ਕੀ ਜਾਣਦੀ ਸੀ ਨਾ ਕੋਈ ਰਸਮ ਨਾ ਕੋਈ ਸ਼ਗਨ ਵਿਹਾਰ ਚੂੜੀਆਂ ਲਿਓ ਚੂੜੀਆਂ ਆਵਾਜ਼ ਦਿੰਦਾ ਵੰਜਾਰਾ ਆਇਆ ਸੀ ਇੱਕ ਵਾਰ ਗਲੀ ਵਿੱਚ ਪਤਾ ਨਹੀਂ ਕਿੱਥੋਂ ਮੈਨੂੰ ਚਾ ਚੜਿਆ ਉਸ ਦਿਨ ਮੈਂ ਮਾਂ ਨੂੰ ਕਿਹਾ ਬੀਬੀ ਚੂੜੀਆਂ ਲੈ ਦੇ ਲਾਲ ਜਾਂ ਹਰੇ ਰੰਗ ਦੀਆਂ ਕੱਚ ਦੀਆਂ ਮਾਂ ਸਿਰ ਤੇ ਪਾਥੀਆਂ ਦਾ ਟੋਕਰਾ ਲੈ ਕੇ ਚੁੱਲ੍ਹੇ ਮੂਰੇ ਰੱਖਣ ਜਾ ਰਹੀ ਸੀ ਵਿਚਾਰੀ ਨੇ ਝੱਟ ਥਾਏ ਹੀ ਟੋਕਰਾ ਧਰ ਵੰਜਾਰੇ ਨੂੰ ਸੱਦ ਮਾਰ ਲਈ ਵੰਜਾਰੇ ਨੇ ਮੇਰੀ ਸੱਜੀ ਵੀਣੀ ਵਿੱਚ ਹਰੀਆਂ ਚੂੜੀਆਂ ਚੜਾ ਦਿੱਤੀਆਂ ਕੱਬੀਵਾਹ ਵਿੱਚ ਚੂੜੀਆਂ ਚੜਾਉਣ ਲਈ ਮੈਂ ਬਾਹ ਉਸਦੇ ਅੱਗੇ ਹਜੇ ਕੀਤੀ ਹੀ ਸੀ ਕਿ ਬਾਪੂ ਬਾਹਰੋਂ ਆ ਗਿਆ ਉਸ ਦੀਆਂ ਅੱਖਾਂ ਵਿੱਚ ਲਾਲੀ ਸਾਫ਼ ਨਜ਼ਰ ਆ ਰਹੀ ਸੀ ਉਸਨੇ ਮੈਨੂੰ ਬੰਗਾ ਵਾਲੀ ਬਾਹੋਂ ਫੜ ਖੜਾ ਕਰ ਲਿਆ ਤੇ ਕੋਲੇ ਨਾਲ 2-3 ਵਾਰ ਮਾਰਿਆ ਮੇਰੀਆਂ ਚੂੜੀਆਂ ਦੇ ਟੜਕ-ਟੜਕ ਕਰਕੇ ਟੁਕੜੇ ਹੋ ਗਏ ਮੇਰੀ ਵੀਣੀ ਵਿੱਚ ਬੰਗਾ ਦੇ ਟੁਕੜੇ ਖੋਬਨ ਨਾਲ ਖੂਨ ਵਗਣ ਲੱਗਾ ਖੂਨ ਦੇ ਤੁਪਕੇ ਟਿਪ ਟਿਪ ਕਰਦੇ ਹੀਠਾਂ ਡਿੱਗੇ ਵੰਗਾ ਦੇ ਹਰੇ ਟੋਟਿਆਂ ਨੂੰ ਲਾਲ ਕਰਨ ਲੱਗੇ ਮਾਂ ਨੇ ਗੱਲ ਵਾਲੀ ਚੁੰਨੀ ਨਾਲ ਮੇਰੀ ਬਾਹ ਨੂੰ ਬਲੇਟ ਲਿਆ ਵੇੜੇ ਵਿੱਚ ਆਉਂਦੇ ਬਾਪੂ ਨੇ ਪਾਥੀਆਂ ਵਾਲੇ ਟੋਕਰੇ ਨੂੰ ਪੈਰ ਮਾਰ ਸਾਰੇ ਵੇੜੇ ਵਿੱਚ ਖਿਲਾਰ ਦਿੱਤਾ ਉੱਚੀ ਉੱਚੀ ਬੋਲਣ ਲੱਗਾ ਕਿਵੇਂ ਚਾਹ ਚੜਿਆ ਵੰਗਾ ਦਾ ਤੇਰੇ ਗਲ ਫਾਹਾ ਪਾਉਣਾ ਹੀ ਪੈਣਾ ਮੈਨੂੰ ਬੁੜਬੁੜਾਉਂਦਾ ਬਾਪੂ ਬਾਹਰ ਨੂੰ ਨਿਕਲ ਗਿਆ ਸ਼ਾਮੀ ਬਾਪੂ ਘਰ ਪਰਤਿਆ ਤੇ ماں ਨੂੰ 2-3 ਦਿਨ ਬਾਹਰ ਜਾਣ ਦਾ ਆਖ ਤੁਰ ਗਿਆ ਤੀਜੇ ਦਿਨ ਬਾਪੂ ਰਾਤ ਦਿਨ ਟਲੇ ਕਰ ਪਰਤਿਆ ਆਪਣੇ ਹੱਥ ਵਿੱਚ ਲਾ ਲਫਾਫਾ ماں ਦੇ ਮੂਰੇ ਕਰਦਾ ਬੋਲਿਆ ਸੂਟ ਆਈ ਦੇ ਵਿੱਚ ਰਾਤੋਂ ਰਾਤ ਤਿਆਰ ਕਰ ਲੈ ਸਵੇਰੇ ਆਨੰਦ ਦੇਣੀ ਆ ਐਨੀ ਛੇਤੀ ਅਜੇ ਇਹਦੀ ਉਮਰ ماں ਦੇ ਵਾਕ ਨੂੰ ਪੂਰਾ ਹੋਣ ਤੋਂ ਪਹਿਲਾਂ ਵਿੱਚੋਂ ਟੋਕਦੇ ਹੋਏ ਬਾਪੂ ਬੋਲਿਆ ਮੈਂ ਤੇਰੀ ਬਕਵਾਸ ਨਹੀਂ ਸੁਣੀ ਮੈਂ ਜੋ ਕਹਿਤਾ ਉਹੀ ਹੋਣਾ ਅੱਗੋਂ ਮਾਂ ਦੀ ਹਿੰਮਤ ਹੀ ਨਹੀਂ ਪਈ ਕਿ ਬਾਪੂ ਤੋਂ ਕੁਝ ਪੁੱਛ ਸਕਦੀ ਕਿਥੇ ਭੇਜਣ ਲੱਗਾ ਮੇਰੀ ਧੀ ਨੂੰ ਮੁੰਡਾ ਕਿਹੋ ਜਿਹਾ ਕੀ ਕਰਦਾ ਪਰਿਵਾਰ ਪਿੰਡ ਅੱਗਾ ਪਿੱਛਾ ਸਾਰੇ ਪ੍ਰਸ਼ਨ ਮਾਂ ਦੇ ਸੀਨੇ ਵਿੱਚ ਪ੍ਰਸ਼ਨ ਚਿੰਨ ਬਣ ਕੇ ਰਹਿ ਗਏ ਮਾਂ ਨੇ ਮੇਰੇ ਵੱਲ ਗੌਰ ਨਾਲ ਤੱਕਿਆ ਜਿਵੇਂ ਰਾਤੋਂ ਰਾਤ ਉਹ ਮੇਰੀ ਕੱਚੀ ਉਮਰ ਪਕਾਉਣਾ ਚਾਹੁੰਦੀ ਹੋਵੇ ਮੂੜ ਉਸਨੇ ਪੇਟੀ ਦੇ ਦੋੜੇ ਥੱਲੇੋਂ 100 ਰੁਪਏ ਦਾ ਇੱਕ ਨੋਟ ਚੁੱਕਿਆ ਮੈਂ ਹੁਣੇ ਆਉਣੀ ਆ ਆਖ ਦੀ ਮਾਂ ਬਾਰ ਨੂੰ ਤੁਰ ਗਈ ਮੈਂ ਆਪਣੇ ਸਾਹਮਣੇ ਪਏ ਲਾਲ ਸੂਟ ਨੂੰ ਵੇਖਿਆ ਨਾ ਮੇਰੇ ਚਿਹਰੇ ਤੇ ਕੋਈ ਖੁਸ਼ੀ ਸੀ ਤੇ ਨਾ ਕੋਈ ਦੁੱਖ ਥੋੜੇ ਚਿਰ ਮਗਰੋਂ ਮਾਂ ਵਾਪਸ ਮੁੜਾਈ ਲਾਲ ਰੰਗ ਦੀਆਂ ਚੂੜੀਆਂ ਤੇ ਮੈਂਦੀ ਲੈ ਕੇ ਆਈ ਸੀ ਅੱਜ ਪਹਿਲੀ ਵਾਰ ਮਾਂ ਨੇ ਹੱਟੀ ਤੇ ਜਾਨ ਦਾ ਹੀਆ ਪਤਾ ਨਹੀਂ ਕਿਵੇਂ ਕਰ ਲਿਆ ਸੀ ਉਸਨੇ ਕੋਲੀ ਲੈ ਕੇ ਮਹਿੰਦੀ ਪਿਓ ਦਿੱਤੀ ਮੂੜ ਮਾਂ ਸੂਟ ਕੱਟਣ ਬੈਠ ਗਈ ਠੰਡੀ ਮਿੱਠੀ ਰੁੱਤ ਸੀ ਸੂਟ ਕੱਟ ਕੇ ਉਸਨੇ ਮੈਨੂੰ ਰਜਾਈ ਦੇ ਕੇ ਮੰਜੇ ਤੇ ਬਿਠਾ ਦਿੱਤਾ ਬਾਰੋਂ ਬੋਕਰ ਦਾ ਇੱਕ ਤੀਲਾ ਲੈ ਆਈ ਤੇ ਮੇਰੇ ਹੱਥਾਂ ਤੇ ਮਹਿੰਦੀ ਨਾਲ ਵੇਲ ਬੁੱਟੇ ਬੋਣ ਲੱਗੀ ਨਾਲ ਹੀ ਮੂੰਹ ਵਾਹਿਗੁਰੂ ਵਾਹਿਗੁਰੂ ਉਚਾਰਨ ਲੱਗੀ ਰੱਬ ਦਾ ਨਾਮ ਉਚਾਰਦੀ ਹੋਈ ਮਨ ਅੰਦਰ ਉਹ ਮੇਰੀ ਅਗਲੀ ਜ਼ਿੰਦਗੀ ਦੇ ਸੁਖ ਦੀਆਂ ਦੁਆਵਾਂ ਕਰ ਰਹੀ ਸੀ ਧੀਏ ਮੈਨੂੰ ਮਾਫ਼ ਕਰ ਦੇਈ 12 ਸਾਲ ਦੀ ਵੀ ਕੋਈ ਉਮਰ ਹੁੰਦੀ ਹੈ ਬਿਵੋਂਦੀ ਮੇਰਾ ਵਸ ਨਹੀਂ ਚੱਲਦਾ ਰੱਬ ਤੈਨੂੰ ਸੁੱਖ ਦੇਵੇ ਇਸ ਨਰਕ ਚੋਂ ਨਿਕਲ ਚਲਨੀ ਹੈ ਇੱਕ ਗੱਲ ਉਹ ਚੰਗਾ ਹੋ ਗਿਆ ਮਾਂ ਆਪਣੇ ਮਨ ਨਾਲ ਗੱਲਾਂ ਕਰਕੇ ਆਪਣੇ ਆਪ ਨੂੰ ਤਸੱਲੀ ਦੇ ਖੁਸ਼ ਸੀ ਜਿਵੇਂ ਉਹ ਕਿਸੇ ਬੋਝ ਤੋਂ ਸੁਰਖਰੂ ਹੋ ਜਾਣਾ ਚਾਹੁੰਦੀ ਹੋਵੇ ਪਰ ਅੰਦਰਲੇ ਸੀਨੇ ਦੀ ਹੂਕ ਦੱਸਦੀ ਸੀ ਕਿ ਉਹ ਮਾਂ ਵਾਲੇ ਦਰਦ ਤੋਂ ਵੰਚਿਤ ਨਹੀਂ ਹੋ ਸਕੀ ਸੀ ਮਾਂ ਨੇ ਵਿੰਗੇ ਟੇਡੇ ਫੁੱਲ ਬੁੱਟੇ ਮੇਰੇ ਹੱਥਾਂ ਤੇਵਾ ਦਿੱਤੇ ਮਹਿੰਦੀ ਲਾ ਕੇ ਉਹ ਸੂਟ ਸੀਉਣ ਬਹਿ ਗਈ ਸਵੇਰੇ ਇਸ ਵਕਤ ਮਾਂ ਨੇ ਮੈਨੂੰ ਜਗਾ ਕੇ ਨਹਾਉਣ ਲਈ ਕਿਹਾ ਨਾ ਕੋਈ ਸਖੀ ਨਾ ਕੋਈ ਰਿਸ਼ਤੇਦਾਰ ਮਾਂ ਇਕੱਲੀ ਨੇ ਵਟਨਾ ਮਲਿਆ ਉਹ ਆਪਣੇ ਵੱਲੋਂ ਜਿੰਨੇ ਹੋ ਸਕਦੇ ਸਨ ਉਸ਼ਕਨ ਵਿਹਾਰ ਕਰਨਾ ਚਾਹੁੰਦੀ ਸੀ ਇਹ ਵੀ ਕੋਈ ਵਿਆਹ ਸੀ ਜਿੱਥੇ ਮੈਂ ਤੇ ਮਾਂ ਹੀ ਮੇਲ ਸੀ ਨਾ ਕੋਈ ਗੀਤ ਨਾ ਰੌਲਾ ਰੱਪਾ ਨਾ ਮੈਂ ਮਾਈਏ ਬੈਠੀ ਬਾਪੂ ਨੇ ਸਾਨੂੰ ਦੋਨਾਂ ਨੂੰ ਕਾਰ 'ਚ ਬਿਠਾਇਆ ਤੇ ਇੱਕ ਗੁਰਦੁਆਰੇ ਵਿੱਚ ਲੈ ਗਿਆ ਮੇਰਾ ਚਿਹਰਾ ਅੱਦਾ ਕੁੰਡ ਘੱਟ ਕੇ ਲੁਕੋ ਦਿੱਤਾ ਮੇਰੀ ਧੌਣ ਵੀ ਨੀਵੀਂ ਸੀ ਮੈਂ ਚੋੜ ਅੱਖਾਂ ਨਾਲ ਚੁੰਨੀ ਵਿੱਚੋਂ ਛਾਤੀ ਮਾਰ ਕੇ ਕੁਝ ਤੱਕਣਾ ਚਾਹਿਆ بس دو تین ਉਪਰੇ ਚਿਹਰੇ ਨਜ਼ਰ ਆਏ ਬਾਪੂ ਨੇ ਵੀਰਾਂ ਨੂੰ ਵੀ ਨਹੀਂ ਬੁਲਾਇਆ ਸੀ ਪਤਾ ਨਹੀਂ ਉਹਨਾਂ ਨੂੰ ਵੀ ਵਿਆਹ ਬਾਰੇ ਪਤਾ ਸੀ ਕਿ ਨਹੀਂ ਜਿਉ ਵਿਆਹ ਬਾਰੇ ਕੁਝ ਜਾਣਦੇ ਵੀ ਹੋਏ ਤਾਂ ਕੀ ਉਹ ਵੀ ਤਾਂ ਬਾਪੂ ਦੀ ਬੋਲੀ ਹੀ ਬੋਲਦੇ ਸਨ ਬਾਪੂ ਉਹਨਾਂ ਦੀ ਹਰ ਇੱਕ ਰੀਤ ਨੂੰ ਪੂਰੀ ਕਰਦਾ ਸੀ ਅਚਾਨਕ ਗੱਡੀ ਦੀ ਚੀਕ ਨੇ ਮੈਨੂੰ ਯਾਦਾਂ ਦੇ ਭਵਜਲ ਚੋਂ ਬਾਹਰ ਕੱਢਿਆ ਬਾਹਰ ਤੱਕਿਆ ਮੇਰਾ ਸਟੇਸ਼ਨ ਆ ਗਿਆ ਸੀ ਮੈਂ ਆਪਣੇ ਸਮਾਨ ਵਾਲਾ ਬੈਗ ਚੁੱਕਿਆ ਤੇ ਸਟੇਸ਼ਨ ਤੋਂ ਬਾਹਰ ਆ ਗਈ ਰਿਕਸ਼ਾ ਲੈ ਬਸ ਅੱਡੇ ਤੇ ਪਹੁੰਚੀ ਆਪਣੇ ਪਿੰਡ ਵਾਲੀ ਬਸ ਦਾ ਪਤਾ ਕਰ ਬੈਠ ਗਈ ਅੱਡੇ ਘੰਟੇ ਤੀਕ ਆਪਣੇ ਘਰ ਪਹੁੰਚ ਜਾਣਾ ਸੀ ਆਨੰਦਕਾਰ ਜਾਮਗਰੂ ਮੈਨੂੰ ਤੋੜ ਦਿੱਤਾ ਤੋੜਨ ਲੱਗੀਆਂ ਮਾਂ ਨੇ ਬਾਪੂ ਦੀ ਪਰਵਾਹ ਕੀਤੇ ਬਗੈਰ ਹੀ ਮੈਨੂੰ ਤਾਂ ਗਲਵਕੜੀ ਪਾ ਲਈ ਮਾਦੀਆਂ ਪੁੱਬਾ ਨਿਕਲ-ਨਿਕਲ ਜਾਂਦੀਆਂ ਸਨ ਮੈਂ ਤਾਂ ਪੱਥਰ ਬਣੀ ਖੜੀ ਰਹੀ ਬਾਪੂ ਲਈ ਤਾਂ ਮੈਂ ਸਿਰਫ ਪੱਥਰ ਹੀ ਸੀ ਅੱਜ ਤੋ ਤਾਂ ਬਾਪੂ ਪੱਥਰ ਤੋਂ ਵੀ ਆਜ਼ਾਦ ਹੋ ਚੱਲਿਆ ਸੀ ਅੱਜ ਤੱਕ ਮੈਂ ਬਾਪੂ ਨੂੰ ਕਦੀ ਪੂਰੀ ਤਰ੍ਹਾਂ ਤੱਕਿਆ ਨਹੀਂ ਸੀ ਬਾਪੂ ਨੇ ਤਾਂ ਮੈਨੂੰ ਤੱਕਣਾ ਹੀ ਕੀ ਸੀ ਬਸ ਇੱਕ 6 ਫੁੱਟਾ ਗਿੱਠ ਦੀ ਦਾੜੀ ਵਾਲਾ ਪਰਛਾਵਾਂ ਮੇਰੇ ਜ਼ਹਿਨ ਵਿੱਚ ਸੀ ਕਦੇ ਰੀਲ ਕਦੇ ਬਸ ਤੇ ਕਦੇ ਰਿਕਸ਼ੇ ਵਿੱਚ ਚੜਨ ਉਤਰਨ ਮਗਰੋਂ ਮੈਂ ਇੱਕ ਘਰ ਵਿੱਚ ਆ ਗਈ ਸੀ ਰਾਤ ਵੀ ਰਾਹ ਵਿੱਚ ਲੰਘ ਗਈ ਸੀ ਅਗਲੇ ਦਿਨ ਦੀ ਦੁਪਹਿਰ ਵੀ ਲੰਘ ਚੱਲੀ ਸੀ ਘਰ ਵੜਨੋਂ ਪਹਿਲਾਂ ਪੇਲ ਚੋ ਕੇ ਮੇਰਾ ਸਵਾਗਤ ਕੀਤਾ ਗਿਆ ਮਾਂ ਦੀਆਂ ਦੁਆਵਾਂ ਲੇਖੇ ਲੱਗ ਗਈਆਂ ਸਹੁਰਾ ਘਰ ਮੇਰੇ ਲਈ ਸਵਰਗ ਨਿਕਲਿਆ ਪਤੀ ਬਸ 5-6 ਸਾਲ ਵੱਡਾ ਸੀ ਤੇ ਖੱਬੀ ਲੱਤ ਤੋਂ ਥੋੜਾ ਲੰਗੜਾ ਕੇ ਤੁਰਦਾ ਸੀ ਸਾਰਾ ਮੇਰਾ ਨੀਰਾ ਦੇਵਤਾ ਸੀ ਦਿਨ ਰਾਤ ਅਸੀਸਾਂ ਨਾਲ ਮੇਰੀ ਝੋਲੀ ਭਰ ਦਿੰਦਾ ਸੀ ਬਾਪੂ ਦੇ ਪਿਆਰ ਤੋਂ ਕੋਰੀ ਮੇਰੀ ਆਤਮਾ ਨੇ ਸਕੂਨ ਮਹਿਸੂਸ ਕੀਤਾ ਕੀ ਤੋਤਾ ਝੋਲੀ ਵਿੱਚ ਖੈ ਰਾਤ ਪਈ ਸੀ ਸੱਸ ਹੁੰਦੀ ਤਾਂ ਮਾਂ ਵਾਲੀ ਥਾਂ ਨੂੰ ਪੂਰਾ ਕਰ ਦਿੰਦੀ ਸਮਾਂ ਲੰਘਦਾ ਜਾ ਰਿਹਾ ਸੀ ਪਰ ਕਦੀ ਕਦੀ ਮਾਂ ਦੀ ਯਾਦ ਸੀਨੇ ਨੂੰ ਤੂ ਪਾਉਂਦੀ ਚਾਰ ਸਾਲਾਂ ਵਿੱਚ ਮੈਂ ਇੱਕ ਮੁੰਡੇ ਕੁੜੀ ਦੀ ਮਾਂ ਬਣ ਗਈ ਮਾਂ ਬਣਨ ਮਗਰੋਂ ਮਾਂ ਦੀ ਹੋਰ ਵੀ ਜ਼ਿਆਦਾ ਯਾਦ ਆਉਂਦੀ। ਮੇਰੇ ਚੋਰੀ-ਚੋਰੀ ਡਿੱਗਦੇ ਹੱਥਰੂਆਂ ਨੂੰ ਮੇਰੇ ਸਹੁਰੇ ਨੇ ਇੱਕ ਦਿਨ ਬੋਚ ਲਿਆ। ਉਸਨੇ ਮੈਨੂੰ ਕਿਹਾ, "ਤੀਏ ਮੈਂ ਨਹੀਂ ਜਾਣਦਾ ਤੇਰਾ ਪਿੰਡ ਕਿਹੜਾ ਹੈ। ਸਾਨੂੰ ਤੇਰੇ ਬਾਪ ਨਾਲ ਮਲਾਉਣ ਵਾਲਾ ਵੀ ਗਾਹਾਂ ਦੇ ਗਾਹਾਂ ਸੀ ਕੋਈ। ਉਹਦਾ ਮੈਨੂੰ ਕੋਈ ਥੋ ਪਤਾ ਨਹੀਂ। ਉਹਨੇ ਇੱਕ ਗੱਲ ਮੁਕਾਈ ਸੀ। ਬਸ ਤੈਨੂੰ ਤੇਰੇ ਪੇਕੇ ਪਿੰਡ ਬਾਰੇ ਨਾ ਕੁਝ ਪੁੱਛਣਾ ਹੈ।" ਨਾ ਕਦੇ ਤੈਨੂੰ ਜਾਣ ਦੇਣਾ ਜੇ ਤੈਨੂੰ ਆਪਣੇ ਘਰ ਦੀ ਬਹੁਤੀ ਯਾਦ ਆਉਂਦੀ ਹੈ ਤਾਂ ਆਪਾਂ ਤੈਨੂੰ ਮਿਲਵਾ ਲਿਆਉਂਦੇ ਆ ਮੈਨੂੰ ਤਾਂ ਪਿੰਡ ਦਾ ਕੁਝ ਪਤਾ ਨਹੀਂ ਤੈਨੂੰ ਪਤਾ ਹੈ ਕੁਝ ਤੇਰਾ ਬਾਪ ਕੁਝ ਬੋਲਿਆ ਤਾਂ ਮੈਂ ਆਪ ਹੀ ਨਿਭੜ ਲਊਂ ਉਹਦੀ ਨਾਲ ਮੇਰੇ ਹੌਂਕਿਆਂ ਨੇ ਮੇਰੇ ਸੋਹਰੇ ਨੂੰ ਬੁੱਕਲ ਵਿੱਚ ਲੈ ਕੇ ਬਾਪ ਵਾਲਾ ਪਿਆਰ ਵੰਡਾਉਣ ਲਈ ਮਜਬੂਰ ਕੀਤਾ ਕੁੜੇ ਜੀਤੀਏ ਤੂੰ ਐ ਭਲਾ ਮੈਂ ਬਸਉ ਉੱਤਰ ਗਲੀ ਵਿੱਚ ਤੁਰੀ ਜਾ ਰਹੀ ਮੈਨੂੰ ਪਿੱਛੋਂ ਆਵਾਜ਼ ਵੱਜੀ ਤੇ ਮੈਂ ਰੁਕ ਗਈ ਮੈਂ ਪਿੱਛੇ ਮੁੜ ਕੇ ਚਾਚੀ ਨੂੰ ਜਵਾਬ ਦਿੱਤਾ ਸਤਿ ਸ੍ਰੀ ਅਕਾਲ ਹਾਂ ਚਾਚੀ ਮੈਂ ਜੀਤੀ ਮੈਂ ਚਾਚੀ ਨੂੰ ਗਲਵਕੜੀ ਪਾ ਮਿਲੀ ਹੋਰ ਸੁਣਾ ਕਿਵੇਂ ਆ ਕੁੜੇ ਹੁਣ ਪਹੁੰਚੀ ਕੋਈ ਲੈਣ ਨਹੀਂ ਆਇਆ ਚਾਚੀ ਨੇ ਗੱਲਾਂ ਮੈਨੂੰ ਸਵਾਲ ਕੀਤੇ ਠੀਕ ਆ ਚਾਚੀ ਜਦੋਂ ਤੁਹਾਡਾ ਫੋਨ ਗਿਆ ਬਈ ਬਾਪੂ ਬੋਤਾ ਢਿੱਲਾ ਉਸੇ ਵੇਲੇ ਤੁਰ ਪਈ ਸਾਂ ਪਰ ਰਾਹ ਚੀ ਬਾਪੂ ਅੱਗੋਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ ਚਾਚੀ ਨੇ ਮੈਨੂੰ ਆਪਣੇ ਘਰ ਵੱਲ ਤੋਰਦਿਆਂ ਕਿਹਾ ਚੱਲ ਕੇਰਾ ਕਰੇ ਆਪਣੇ ਐਨੀ ਲੰਮੀ ਬਾੜ ਤੋਂ ਆਈ ਐ ਚਾਹ ਪਾਣੀ ਪੀ ਕੇ ਚੱਲਦੇ ਆ ਜਦੋਂ ਮੈਨੂੰ ਮੇਰਾ ਸਹੁਰਾ ਮੇਰੇ ਪਿੰਡ ਮਾਂ ਨੂੰ ਮਲਾਉਣ ਲਈ ਲੈ ਕੇ ਆਇਆ ਸੀ ਤਾਂ ਸੀ ਇਸੇ ਸ਼ਰੀਕੇ ਚ ਚਾਚੀ ਲੱਗਦੀ ਕਰ ਰਾਤ ਕੱਟੀ ਸੀ ਉਦੋਂ ਵੀ ਚਾਚੀ ਨੇ ਸੱਦ ਮਾਰ ਕੇ ਆਪਣੇ ਘਰ ਬੁਲਾ ਲਿਆ ਸੀ ਚਾਹ ਪਾਣੀ ਪਿਆ ਕੇ ਚਾਚੀ ਨੇ ਮਾਂ ਬਾਰੇ ਦੱਸਿਆ ਸੀ ਜੀਤੀਏ ਤੇਰੀ ਬੀਬੀ ਦਾ ਬੜਾ ਮਾੜਾ ਹਾਲ ਹੋ ਗਿਆ ਸੀ ਤੈਨੂੰ ਤੋਰਨ ਮਕਰੋਂ ਮੰਜੇ ਨਾਲ ਜੁੜ ਕੇ ਰਹਿ ਗਈ ਸੀ ਵਿਚਾਰੀ ਤੇਰੇ ਵੀਰਾਂ ਨੇ ਕਾਲਜ ਚ ਪੜ੍ਹਦੀਆਂ ਕੁੜੀਆਂ ਨਾਲ ਵਿਆਹ ਕਰਾ ਲਈ ਉਹ ਤਾਂ ਸ਼ਹਿਰੀ ਹੋ ਗਏ ਕਦੇ ਪਿੰਡ ਕੰਨੀ ਉਹਨਾਂ ਨੇ ਮੂੰਹ ਹੀ ਨਹੀਂ ਕੀਤਾ ਤੇਰੀ ਬੇਬੇ ਵਿਚਾਰੀ ਮੌਤ ਨਾਲ ਕੁਲਦੀ ਰਹੀ ਉਹਦੀ ਸੰਗਰਾਦ ਨੂੰ 6 ਮਹੀਨੇ ਹੋ ਜਾਣੇ ਆ ਮੁੱਕੀ ਨੂੰ ਮਾਂ ਤੁਰ ਗਈ ਸੀ ਮੈਨੂੰ ਮਿਲੇ ਬਗੈਰੀ ਉਹਦੀ ਆਖਰੀ ਗਲਵਕੜੀ ਦਾ ਚੀਤਾ ਆਇਆ ਉਹ ਮਣਾ ਮੇਰੀਆ ਜੇ ਮਾਂ ਨੇ ਇੰਜ ਤੁਰ ਜਾਣਾ ਸੀ ਮੈਂ ਉਹਨੂੰ ਉਦੋਂ ਕਿਉਂ ਨਾ ਕੁੱਟ ਕੇ ਮਿਲੀ 6 ਮਹੀਨੇ ਪਹਿਲਾਂ ਕਿਉਂ ਨਾ ਆਈ ਮੈਂ ਉਹਨੂੰ ਆਪਣੇ ਨਾਲ ਲੈ ਜਾਂਦੀ ਮੇਰਾ ਅੰਦਰਲਾ ਆਪਾ ਮੈਨੂੰ ਲਾਂਨਤਾ ਪਾ ਰਿਹਾ ਸੀ ਹੁਣ ਮੈਨੂੰ ਕਿਵੇਂ ਦੱਸਣਾ ਸੀ ਬਾਪੂ ਦਾ ਵਾਪਸ ਮੁੜਦਿਆਂ ਮੇਰੇ ਸਹੁਰੇ ਨੇ ਚਾਚੀ ਨੂੰ ਮੇਰਾ ਮੋਬਾਈਲ ਨੰਬਰ ਲਿਖਾ ਦਿੱਤਾ ਸੀ ਭਾਈ ਜੀਤੀ ਨੂੰ ਕਦੇ ਵੇਲੇ ਕੋ ਵੇਲੇ ਦੁੱਖ ਦੇ ਸੁਖ ਦੇ ਫੋਨ ਕਰ ਲਿਓ ਅੱਜ ਵੀ ਚਾਚੀ ਚਾਹ ਪਿਆਉਣ ਮਗਰੋਂ ਬੋਲੀ ਜੀਤੀਏ ਅੱਠ 10 ਦਿਨਾਂ ਦਾ ਤਾਂ ਤੇਰਾ ਬਾਪੂ ਵਾਲਾ ਹੀ ਢਿੱਲਾ ਤੇਰੇ ਵੀਰਾਂ ਨੇ ਕੋਈ ਪੁੱਛ ਪ੍ਰਤੀਤ ਨਾ ਕੀਤੀ ਭਲਾ ਇੰਨਾ ਵੀ ਬੰਦਾ ਕਾਹਦਾ ਕੰਮ ਆ ਹੋਇਆ ਜੇ ਦੁੱਖ ਦੇ ਸੁੱਖ ਦੇ ਹਾਲ ਨਹੀਂ ਪੁੱਛਣਾ ਕਾਦੀ ਖਾਤਰ ਮਾਂ ਪਿਓ ਦਿਨ ਰਾਤ ਇੱਕ ਕਰਦੇ ਆਂ ਤੇ ਔਲਾਦ ਪਿਛਲੇ 3-4 ਦਿਨਾਂ ਤੋਂ ਤੈਨੂੰ ਯਾਦ ਕਰਦਾ ਸੀ ਅਖੇ ਕੋਈ ਜੀਤੀ ਨੂੰ ਸੁਨੇਹਾ ਲਾ ਕੇ ਬੁਲਾ ਲਵੋ ਮੈਂ ਤੇਰਾ ਦਿੱਤਾ ਨੰਬਰ ਬੜਾ ਲਵਾਲਵਾ ਦੇਖਿਆ ਪਰ ਮਿਲਦਾ ਹੀ ਨਹੀਂ ਸੀ ਚਾਚੀ ਕੀ ਕਰਦੀ ਜਵਾਕਾਂ ਨੇ ਲੜਦਿਆਂ ਫੋਨ ਹੀਠਾਂ ਸੁੱਟਦਾ ਦੁਕਾਨ ਵਾਲੇ ਨੇ ਠੀਕ ਕਰਨ ਤੇ 4-5 ਦਿਨ ਲਾਤੇ ਮੈਂ ਆਪਣੀ ਮਜਬੂਰੀ ਸੁਣਾ ਦਿੱਤੀ ਜਿਹੜੀ ਮੰਦ ਭਾਗੀ ਸੀ ਮੇਰੇ ਲਈ ਬਾਪੂ ਨੂੰ ਮਿਲਣਾ ਨਸੀਬ ਨਾ ਹੋਇਆ ਮੈਂ ਤੇਰੇ ਵੀਰਾਂ ਨੂੰ ਵੀ ਸੁਨੇਹਾ ਭੇਜਿਆ ਸੀ ਬਈ ਜੀਤੀ ਆਪਣਾ ਪਿੰਡ ਦੱਸ ਕੇ ਗਈ ਆ ਕੋਈ ਜਣਾ ਜਾ ਕੇ ਉਹਨੂੰ ਲੈ ਆਓ ਪਰ ਜਿਵੇਂ ਤੈਨੂੰ ਦੱਸਿਆ ਉਹਨਾਂ ਦੇ ਕੰਨਾਂ ਤੇ ਜੂ ਨਹੀਂ ਸਰਕਦੀ ਸੋਣਿਆ ਬਈ ਬਹੂਆਂ ਦੇ ਇਸ਼ਾਰਿਆਂ ਤੇ ਨੱਚਦਿਆਂ ਦੋਵੇਂ ਤੇਰੇ ਬਾਪੂ ਦੀ ਜਿੰਨੀ ਕੁ ਦਵਾਦਾਰੂ ਹੋ ਸਕੀ ਉਨਨੀ ਕੁ ਤੇਰਾ ਚਾਚਾ ਕਰਵਾਉਂਦਾ ਰਿਹਾ ਦਲੀਆ ਜਾਂ ਖਿਚੜੀ ਬਣਾ ਕੇ ਮੈਂ ਆਪ ਦੇ ਕੇ ਆਉਂਦੀ ਰਹੀ ਆ ਤਿੰਨ ਦਿਨ ਹੋ ਗਏ ਸੀ ਕੁਝ ਨਹੀਂ ਲੰਗਦਾ ਸੀ ਸੰਗੋ ਹੁਣ ਤਾਂ ਬਾਲ ਔਖਾ ਹੋ ਹੋ ਕੇ ਮੁੱਕਿਆ ਚਾਚੀ ਨੇ ਸਾਰੇ ਵਿਥਿਆ ਸੁਣਾ ਤਰੀ ਮੈਂ ਤੇ ਚਾਚੀ ਘਰ ਵੱਲ ਨੂੰ ਤੁਰ ਪਈਆ ਘਰ ਪਹੁੰਚ ਧਿਆਨ ਲਾ ਤੱਕਿਆ ਘਰ ਹੁਣ ਘਰ ਨਹੀਂ ਲੱਗ ਰਿਹਾ ਸੀ ਮਾਂ ਇਸ ਨੂੰ ਸਾਫ਼ ਸੁਥਰਾ ਰੱਖਦੀ ਸੀ ਵੇੜੇ ਵਿੱਚ ਕਾਹ ਉਗਿਆ ਪਿਆ ਸੀ ਵੇੜੇ ਵਿੱਚ ਮਾਂ ਦੀ ਆਤਮਾ ਘੁੰਮਦੀ ਨਜ਼ਰ ਆਈ ਬਾਪੂ ਤੁਰ ਗਿਆ ਸੀ ਆਸ-ਪਾਸ ਲੋਕਾਂ ਦਾ ਇਕੱਠ ਸੀ ਬਾਪੂ ਦੀਆਂ ਗੱਲਾਂ ਹੋ ਰਹੀਆਂ ਸਨ ਪਰ ਬਾਪੂ ਨੂੰ ਰੋਣ ਵਾਲਾ ਕੋਈ ਨਹੀਂ ਸੀ ਬਾਪੂ ਦੇ ਮੂੰਹ ਤੋਂ ਕੱਪੜਾ ਪਾਸੇ ਕਰ ਅੱਜ ਪਹਿਲਾਂ ਵੀ ਨੀਂਜਲਾ ਤੱਕਿਆ ਵੇਖ ਕੇ ਤਾਂ ਹਾਂ ਨਿਕਲ ਆਇਆ ਮਾਂ ਨੂੰ ਵੀ ਚੇਤੇ ਕੀਤਾ ਸ਼ਾਮ ਦੇ 4 ਵਜੇ ਚੱਲੇ ਸਨ ਪਰ ਦੋਨਾਂ ਭਰਾਵਾਂ ਚੋਂ ਅਜੇ ਕੋਈ ਨਹੀਂ ਆਇਆ ਸੀ ਸੰਸਕਾਰ ਦਾ ਇੰਤਜ਼ਾਮ ਵੀ ਪਿੰਡ ਵਾਸੀਆਂ ਨੇ ਕੀਤਾ ਸੀ ਲੋਕਾਂ ਨੇ ਆਪਸ ਚ ਰਾਇ ਕੀਤੀ ਚਲੋ ਭਾਈ ਬਹੁਤ ਟਾਈਮ ਹੋ ਗਿਆ ਮੁੰਡੇ ਨਹੀਂ ਆਉਂਦੇ ਤਾਂ ਕੀ ਕੁੜੀ ਹੈਗੀ ਆ ਸੰਸਕਾਰ ਕਰ ਦਈਏ ਹੁਣ ਇੱਕ ਸਿਆਣੇ ਬਜ਼ੁਰਗ ਨੇ ਕਿਹਾ ਚਮਚਾਨ ਘੜ ਜਾ ਕੇ ਮੈਂ ਕਿਹਾ ਵੀਰੇ ਨਹੀਂ ਤਾਂ ਮੈਂ ਬਾਪੂ ਨੂੰ ਅੰਤਿਮ ਵਿਦਾਈ ਦਿਆਂਗੀ ਕਾਸ਼ ਬਾਪੂ ਅੱਜ ਤੂੰ ਵੇਖਦਾ ਤੇਰੇ ਫੁੱਲਾਂ ਵਾਂਗ ਪਾਲੇ ਪੁੱਤਾਂ ਨੇ ਤੈਨੂੰ ਅੰਤ ਵੇਲੇ ਪਾਣੀ ਵੀ ਨਹੀਂ ਪੁੱਛਿਆ ਦੂਰ ਵਿਆਹੀ ਤੇਰੀ ਧੀ ਪੈਂਡੇ ਲੰਘਾਈ ਸੀ ਤੇਰੇ ਕੋਲ ਆਖਿਰ ਤੈਨੂੰ ਤੇਰੀ ਉਸੇ ਧੀ ਨੇ ਅਗਨੀ ਦਿੱਤੀ ਜਿਹਨੂੰ ਤੂੰ ਸਾਰੀ ਉਮਰ ਆਪਣੇ ਪਿਆਰ ਤੋਂ ਵਾਂਝਾ ਰੱਖਿਆ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਲਾਈਕ ਸ਼ੇਅਰ ਕਰਦੇ ਰਹੋ ਇਹੋ ਜਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ